ਬਿਲਕੁਲ ਇੱਥੇ ਨਜਾਇਜ਼ ਕਰਦੀ ਹੈ, ਉਹਦਾ ਕੋਈ ਮਤਲਬ ਨਹੀਂ। ਜਿਹੜਾ ਵੀ ਇੱਥੇ ਕੋਈ ਸਾਡਾ ਸੇਵਾਦਾਰ ਬੈਠਦਾ, ਜਿਹਨੂੰ ਅਸੀਂ ਬਿਠਾਉਂਦੇ ਹਾਂ, ਉਹਦੇ ਨਾਲ ਧੱਕਾ ਕਰਦੀ ਹੈ, ਉਹਨੂੰ ਨਜਾਇਜ਼ ਸੱਟਾਂ ਲਾਉਂਦੀ ਹੈ। ਪਹਿਲੋਂ ਵੀ ਕਈ ਹਰਕਤਾਂ ਕੀਤੀਆਂ ਨੇ ਸਾਡੀ ਗੈਰ ਹਾਜ਼ਰੀ ਦੇ ਵਿੱਚ, ਇੱਥੋਂ ਗਾਡਰ ਚੋਰੀ ਕੀਤੇ। ਹਰ ਸਾਲ ਤੋਂ ਪਹਿਲੋਂ ਸਾਨੂੰ ਕਬਜ਼ਾ ਦਿੱਤਾ ਹੋਇਆ। ਪਹਿਲਾਂ ਵੀ ਵੀਹ ਪੱਚੀ ਸਾਲ ਤੋਂ ਇੱਥੋਂ ਤੁਸੀਂ ਪਿੰਡ ਸਾਰੇ ਤੋਂ ਵੈਰੀਫਾਈ ਕਰ ਸਕਦੇ ਹੋ ਕਿ ਇਹਨਾਂ ਦਾ ਹੀ ਕਬਜ਼ਾ ਸੀ, ਇਹਨਾਂ ਦੇ ਪਿੱਛੇ ਰਿਸ਼ਤੇਦਾਰਾਂ ਦਾ ਕਬਜ਼ਾ ਸੀ, ਇਹਨਾਂ ਦਾ ਹੀ। ਇਹਨਾਂ ਨੇ ਕਬਜ਼ੇ ਤੋਂ ਕਬਜ਼ਾ ਭਗਤ ਧੰਨਾ ਜੀ ਦਲ ਪੰਥ ਨੂੰ ਦੇ ਦਿੱਤਾ।
ਪੁਲਿਸ ਦੇ ਨਾਲ ਰਲ ਕੇ ਉਹਨਾਂ ਨੇ ਤੇ ਸਾਡੇ ਤੇ ਵੀ ਪਰਚਾ ਚਾਰ ਸੌ ਛੱਤੀ ਦਾ ਕਰਾਇਆ, ਜਿਹੜਾ ਕਿ ਉਹ ਝੂਠਾ ਸਾਬਤ ਹੋਇਆ। ਇਹ ਥਾਣੇ ਦੇ ਵਿੱਚ ਪੂਰੀ ਪਿੰਡ ਦੀ ਪੰਚਾਇਤ ਦੇ ਸਾਹਮਣੇ ਲਿਖਤ ਹੋਈ ਰਾਜੀਨਾਮਾ ਹੋਇਆ ਵੀ ਜੇ ਉਹ ਜਗ੍ਹਾ ਦੇ ਵਿੱਚ ਜਾਊਗੀ ਤੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਦੇ ਮੈਂ ਉਹਨਾਂ ਨੂੰ ਰਾਖੀ ਵਾਸਤੇ ਸਲਾ ਕੇ ਗਿਆ, ਉਹਨਾਂ ਨੇ ਰਾਤ ਨੂੰ ਬੰਦੇ ਸੱਦ ਕੇ ਤੇ ਸੱਟਾਂ ਲਵਾਈਆਂ। ਵੀ ਪੱਤਰਕਾਰ ਦੀ ਵੀ ਗਲਤੀ ਆ, ਉਹਨੂੰ ਪਹਿਲਾਂ ਦੋਨਾਂ ਪਾਰਟੀਆਂ ਤੋਂ ਪ੍ਰੂਫ ਜਾਂ ਕੋਈ ਪੁੱਛਣਾ ਚਾਹੀਦਾ ਸੀ। ਸਾਡਾ ਕੋਈ ਵੀ ਪ੍ਰੂਫ ਝੂਠਾ ਹੋਵੇ, ਜਿੰਨੇ ਤੁਹਾਨੂੰ ਪ੍ਰੂਫ ਦਿੱਤੇ ਆ, ਸਾਡੇ ਫੋਨ ਨੰਬਰ ਉੱਤੇ ਲਿਖੇ ਆ, ਸਾਨੂੰ ਪੂਰੀ ਜਥੇਬੰਦੀ ਨੂੰ ਸੱਦ ਕੇ ਉਸੇ ਵੇਲੇ ਸਾਡੇ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਉਹ ਨਸ਼ੇ ਦਾ ਕਾਰੋਬਾਰ ਕਰਦੀ ਆ। ਉਹਨੇ ਪਹਿਲਾਂ ਆਪਣਾ ਜਿਹੜਾ ਪਹਿਲਾ ਘਰ ਵਾਲਾ ਸੀ ਉਹ ਮਾਰਿਆ, ਉਹਦਾ ਵੀ ਪਰਚਾ Bhogpur ਥਾਣੇ 'ਚ ਦਰਜ ਹੋਇਆ ਤੇ ਕਿਸੇ ਨੇ ਗਵਾਹੀ ਨਹੀਂ ਦਿੱਤੀ ਡਰਦਿਆਂ ਨੇ। ਪੁਲਿਸ ਨੂੰ ਇਸ ਕਰਕੇ ਅਸੀਂ ਮਿਹਰਬਾਨੀ ਕਰਕੇ ਬੇਨਤੀ ਕਰਦੇ ਹਾਂ ਕਿ ਮੈਨੂੰ ਹੱਥ ਪਾ ਲਓ, ਜੇ ਸਾਡਾ ਪੈ ਗਿਆ ਤੇ ਫਿਰ ਤੁਸੀਂ ਕਹਿਣਾ ਵੀ ਨਿਹੰਗ ਸਿੰਘ ਜਿਹੜਾ ਇਹ ਵਾਧਾ ਕਰਦੇ ਆ।
Bhogpur ਨਜ਼ਦੀਕ ਪਿੰਡ ਬਹਿਰਾਮ ਸ਼ਰਿਸ਼ਤਾ ਵਿਖੇ ਪੰਤਾਲੀ ਮਰਲੇ ਦੇ ਕਰੀਬ ਜਗ੍ਹਾ ਜੋ ਕਿ ਬਾਕਰ ਬੋਰਡ ਦੀ ਸੀ, ਜੋ ਕਿ ਵੀਹ ਸਾਲ ਪਹਿਲਾਂ ਬਾਬਾ ਗੁਰਮੀਤ ਸਿੰਘ ਜੀ ਦੇ ਰਿਸ਼ਤੇਦਾਰਾਂ ਦੇ ਨਾਮ ਤੇ ਸੀ ਤੇ ਇੱਕ ਅਪ੍ਰੈਲ ਵੀਹ ਸੌ ਇੱਕੀ ਨੂੰ ਬਾਬਾ ਗੁਰਮੀਤ ਸਿੰਘ ਜੀ ਦੇ ਨਾਮ ਤੇ ਇੰਤਕਾਲ ਹੋ ਗਿਆ ਸੀ, ਪਰ ਫਿਰ ਵੀ ਉਸ ਜਗ੍ਹਾ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Bhogpur ਦੇ ਇੱਕ ਨਵੇਂ ਬਣੇ ਪੱਤਰਕਾਰ ਨੇ ਬਿਨਾਂ ਪ੍ਰੂਫ ਦੇ ਆਧਾਰ ਤੇ ਝੂਠੀ ਖਬਰ ਵੀ ਚਲਾ ਦਿੱਤੀ। ਆਓ ਦੇਖਦੇ ਹਾਂ ਕੀ ਹੈ ਪੂਰਾ ਮਾਮਲਾ ਤੇ ਸੁਣਦੇ ਹਾਂ ਬਾਬਾ ਗੁਰਮੀਤ ਸਿੰਘ ਤੇ ਬਾਬਾ ਗੁਰਦੇਵ ਸਿੰਘ ਦਸੂਹਾ ਵਾਲਿਆਂ ਦੀ ਜ਼ੁਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਮਿਸਲ ਸ਼੍ਰੋਮਣੀ ਭਗਤ ਧੰਨਾ ਜੀ ਤਰਨਾ ਦਲ, ਦਾਸ ਮੁੱਖ ਸੇਵਾਦਾਰ ਬਾਬਾ ਗੁਰਦੇਵ ਸਿੰਘ ਜੀ ਦਸੂਹਾ ਵਾਲੇ ਤੇ ਸਾਡੀ ਸਮੁੱਚੀ ਇਸ ਨਗਰ ਦੇ ਬਰਾਮ ਰਿਸ਼ਤਾ ਦੇ ਪਤਵੰਤੇ ਸੱਜਣ, ਜਿਨ੍ਹਾਂ ਦੀ ਹਾਜ਼ਰੀ ਵਿੱਚ ਦਾਸ ਤਕਰੀਬਨ ਤਿੰਨ ਚਾਰ ਸਾਲ ਤੋਂ ਇੱਥੇ ਜਿਹੜੀ ਸੇਵਾ ਸੰਭਾਲੀ ਹੈ, ਗੁਰੂ ਦੇ ਨਿਸ਼ਾਨ ਝੂਲ ਰਹੇ ਨੇ। ਸੋ ਦਰਬਾਰ ਦੀ ਨੀਂਹ ਪੱਥਰ ਜਿਹੜਾ ਰੱਖਿਆ, ਬਾਥਰੂਮ ਦਾ ਇੱਧਰ ਕਾਰੋਬਾਰ ਚੱਲਣ ਡਿਆ, ਮੋਟਰ ਚੱਲਣ ਡਈ ਏ।
ਸੋ ਇਹ ਬੀਬੀ ਜਿਵੇਂ ਦੱਸਿਆ ਸਾਡੇ ਸਿੰਘ ਸਾਹਿਬ ਨੇ ਕਿ ਉਹ ਬਿਲਕੁਲ ਇੱਥੇ ਨਜਾਇਜ਼ ਕਰਦੀ ਹੈ, ਉਹਦਾ ਕੋਈ ਮਤਲਬ ਨਹੀਂ। ਜਿਹੜਾ ਵੀ ਇੱਥੇ ਕੋਈ ਸਾਡਾ ਸੇਵਾਦਾਰ ਬੈਠਦਾ, ਜਿਹਨੂੰ ਅਸੀਂ ਬਿਠਾਉਂਦੇ ਹਾਂ, ਉਹਦੇ ਨਾਲ ਧੱਕਾ ਕਰਦੀ ਹੈ, ਉਹਨੂੰ ਨਜਾਇਜ਼ ਸੱਟਾਂ ਲਾਉਂਦੀ ਆ। ਦੇਖ ਸਕਦੇ ਹੋ ਕਿਵੇਂ ਸੱਟਾਂ ਲਾਈਆਂ ਨੇ। ਜਿਹੜਾ ਕਿ ਉਹਨੇ ਪਹਿਲੋਂ ਵੀ ਕਈ ਹਰਕਤਾਂ ਕੀਤੀਆਂ ਨੇ। ਸਾਡੀ ਗੈਰ ਹਾਜ਼ਰੀ ਦੇ ਵਿੱਚ ਇੱਥੋਂ ਗਾਡਰ ਚੋਰੀ ਕੀਤੇ, ਉਹਦੀ ਵੀ ਦਰਖਾਸਤ ਜਿਹੜੀ ਥਾਣੇ ਦੇ ਵਿੱਚ ਦਿੱਤੀ ਹੈਗੀ। ਸੋ ਉਹਦਾ ਤੇ ਇੱਥੇ ਕੋਈ ਮਤਲਬ ਨਹੀਂ, ਕਿਉਂਕਿ ਗੁਰੂ ਸਾਹਿਬ ਦੇ ਨਿਸ਼ਾਨ ਝੁੱਲ ਰਹੇ ਨੇ, ਕੋਈ ਉਹਦਾ ਕਿਸੇ ਗੱਲ ਦਾ ਕਬਜ਼ਾ ਨਹੀਂ। ਇਹਨਾਂ ਨੇ ਤਕਰੀਬਨ ਚਾਰ ਸਾਲ ਤੋਂ ਪਹਿਲੋਂ ਸਾਨੂੰ ਕਬਜ਼ਾ ਦਿੱਤਾ ਹੋਇਆ। ਪਹਿਲਾਂ ਵੀ ਵੀਹ ਪੱਚੀ ਸਾਲ ਤੋਂ ਇੱਥੋਂ ਤੁਸੀਂ ਪਿੰਡ ਸਾਰੇ ਤੋਂ ਵੈਰੀਫਾਈ ਕਰ ਸਕਦੇ ਹੋ ਕਿ ਇਹਨਾਂ ਦਾ ਹੀ ਕਬਜ਼ਾ ਸੀ, ਇਹਨਾਂ ਦੇ ਪਿੱਛੇ ਰਿਸ਼ਤੇਦਾਰਾਂ ਦਾ ਕਬਜ਼ਾ ਸੀ, ਇਹਨਾਂ ਦਾ ਹੀ। ਇਹਨਾਂ ਨੇ ਕਬਜ਼ੇ ਤੋਂ ਕਬਜ਼ਾ ਭਗਤ ਧੰਨਾ ਜੀ ਦਲ ਪੰਥ ਨੂੰ ਦੇ ਦਿੱਤਾ। ਸੋ ਇਹਨਾਂ ਦਾ ਨਿਸ਼ਾਨ ਜਿਹੜਾ ਝੂਲ ਰਿਹਾ। ਇੱਥੇ ਜਿਹੜੀ ਸੇਵਾ ਚੱਲ ਰਹੀ ਕਾਰ ਸੇਵਾ, ਉਹ ਤੁਸੀਂ ਮੇ ਪਿਛਲੀਆਂ ਵੀਡੀਓ ਵੀ ਕਢਾ ਕੇ ਵੇਖ ਸਕਦੇ ਹੋ। ਹਰ ਸਾਲ ਜਿਹੜੀ ਇੱਥੇ ਨਿਸ਼ਾਨ ਸਾਹਿਬ ਦੇ ਚੋਲੇ ਬਦਲੀ ਹੁੰਦੇ ਨੇ, ਪ੍ਰੋਗਰਾਮ ਵੀ ਹੁੰਦੇ ਨੇ। ਸੋ ਇੱਥੇ ਜਿਹੜਾ ਸਾਡਾ ਇਹ ਪਹਿਰੇਦਾਰ ਬੈਠਾ, ਸੇਵਾਦਾਰ ਬੈਠਾ, ਇਹਦੇ ਨਾਲ ਜੋ ਵਧੀਕੀ ਹੋਈ ਏ, ਉਹਨੂੰ ਸੱਟਾਂ ਲਾਈਆਂ ਗਈਆਂ ਨੇ। ਇੱਥੇ ਚੋਰੀ ਕਰਨ ਆਈ ਹੈ, ਨਿਸ਼ਾਨ ਸਾਹਿਬ ਦੀ ਬੇਅਦਬੀ ਕਰਨ ਵਾਸਤੇ ਜਿਹੜੇ ਇਹਨੇ ਲਿਆਂਦੇ ਨੇ ਅਨਸਰ, ਉਹ ਇੱਕ ਬਹੁਤ ਮੰਦਭਾਗੀ ਘਟਨਾ ਇਹਨੇ ਕੀਤੀ ਹੈ। ਤੇ ਜੋ ਇਹਨੇ ਆਪਣੇ ਹਰਕਤ ਕੀਤੀ ਹੈ, ਉਹ ਇਹਨੇ ਆਪ ਨਜਾਇਜ਼ ਕੀਤੀ ਹੈ। ਕੋਈ ਇਸ ਤਰ੍ਹਾਂ ਦੀ ਹਰਕਤ ਨਹੀਂ ਇੱਥੇ ਹੋਈ। ਸੋ ਉਹਦਾ ਤੇ ਕੋਈ ਇੱਥੇ ਮਤਲਬ ਨਹੀਂ ਬਣਦਾ। ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਬਣਦੀ ਕਾਰਵਾਈ ਉਹਦੇ ਖਿਲਾਫ ਕੀਤੀ ਜਾਵੇ ਤਾਂ ਕਿ ਸਾਨੂੰ ਜਿਹੜਾ ਇਨਸਾਫ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਹੈ ਕਿ ਬਾਬਾ ਜੀ ਨੇ ਗੁਰਮੀਤ ਸਿੰਘ, ਇਹਨਾਂ ਨੇ ਜਿਹੜੀ ਜਗ੍ਹਾ ਉਹ ਦਲ ਪੰਥ ਨੂੰ ਦਾਸ ਨੂੰ ਦਿੱਤੀ ਹੋਈ ਹੈ। ਸੋ ਇਹ ਜਗ੍ਹਾ ਜਿਹੜੀ ਹੈ ਉਹ ਦਲ ਪੰਥ ਦੀ ਹੈ, ਦਲ ਪੰਥ ਦੀ ਇੱਥੇ ਜਿਹੜੀ ਕਾਰ ਸੇਵਾ ਚੱਲ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਬੇਨਤੀ ਆ ਕਿ ਪਿੰਡ ਬਰਾਮ, ਥਾਣਾ ਭੋਗਪੁਰ, ਬਰਾਮ ਸਰਿਸ਼ਤੇ ਦੇ ਵਿੱਚ ਕੋਈ ਪੰਤਾਲੀ ਮਰਲੇ ਜਗ੍ਹਾ ਆ ਬਾਕਰ ਬੋਰਡ ਦੀ। ਉਹ ਦਾਸ ਵੱਲੋਂ ਇੱਕ ਚਾਰ ਇੱਕੀ ਦੇ ਵਿੱਚ ਲੋਟ ਕਰਾਈ ਆ ਪੈਸੇ ਦੇ ਕੇ। ਉਸ ਤੋਂ ਪਹਿਲਾਂ ਵੀ ਕੋਈ ਵੀਹਾਂ ਸਾਲਾਂ ਤੋਂ ਸਾਡੇ ਰਿਸ਼ਤੇਦਾਰਾਂ ਦੇ ਨਾਂ ਤੇ ਲੋਟ ਸੀ, ਉਹ ਬਾਹਰ ਚਲ ਗਿਆ ਕੈਨੇਡਾ। ਉਸ ਤੋਂ ਬਾਅਦ ਚ ਉਹਨਾਂ ਤੋਂ ਐਫੀਡੇਵਿਟ ਲੈ ਕੇ ਤੇ ਫਿਰ ਸਾਡੇ ਨਾਂ ਇਹ ਚੰਡੀਗੜ੍ਹ ਤੋਂ ਦਫ਼ਤਰ ਤੋਂ ਹੋਈ ਆ। ਉਦੋਂ ਤੋਂ ਲੈ ਕੇ ਸਾਡਾ ਇੱਥੇ ਕਬਜ਼ਾ ਆ। ਇੱਕ ਆਪਾਂ ਉਹ ਪਿੱਛੇ ਕਮਰਾ ਬਣਾਇਆ ਪੰਜ ਛੇ ਖਾਨੇ ਦਾ, ਉਦਣ ਤੋਂ ਹੀ ਨਿਸ਼ਾਨ ਸਾਹਿਬ ਝੂਲਦੇ ਆ ਸਿੰਘਾਂ ਦੇ। ਤਾਂ ਕੋਈ ਸਾਲ ਕੁ ਤੋਂ ਨੀਂਹ ਪੱਥਰ ਰੱਖਿਆ ਸੀ ਮਹਾਰਾਜ ਦੇ ਦਰਬਾਰ ਦਾ।
ਨਹੀਂ, ਉਹਦਾ ਰੱਖ ਤਿੰਨ ਸਾਲ ਪਹਿਲਾਂ ਤੋਂ
ਹਾਂਜੀ, ਤਿੰਨ ਸਾਲ ਪਹਿਲਾਂ ਤੋਂ ਉਹਦੀ ਵੀ ਸੇਵਾ ਚੱਲਦੀ ਆ।
ਬਾਥਰੂਮ ਬਣਿਆ।
ਇਹਦੇ ਵਿੱਚ ਆਹ ਫਰਦ ਆ ਸਾਡੇ ਕੋਲ, ਇਹ ਵੀ ਉਸੇ ਦਿਨ ਤੋਂ ਸਾਡੇ ਨਾਂ ਤੇ ਇੰਤਕਾਲ ਚੜਿਆ ਹੋਇਆ। ਇਹ ਜਿਹੜੀ ਇੱਕ ਜਨਾਨੀ ਆ ਇੱਥੇ, ਉਹ ਜਬਰੀ ਇਹਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਦੀ ਆ, ਬਿੰਦਰ ਲੇਟ ਚਮਨ ਲਾਲ।
ਉਹਨਾਂ ਨੇ ਪਹਿਲਾਂ ਵੀ ਸਾਡੇ ਨਾਲ ਝਗੜਾ ਕੀਤਾ ਸੀਗਾ, ਅੱਜ ਤੋਂ ਕੋਈ ਦੋ ਸਾਲ ਪਹਿਲਾਂ। ਉਦੋਂ ਉਹਨਾਂ ਤੇ ਪਰਚਾ ਵੀ ਦਰਜ ਹੋਇਆ ਦੋ ਸੌ ਪਚਾਨਵੇਂ ਏ ਦਾ। ਉਹਨਾਂ ਨੇ ਸਿੰਘਾਂ ਦੇ ਇੱਥੇ ਬੇਅਦਬੀ ਕੀਤੀ, ਥਾਂ ਤੇ ਨਿਸ਼ਾਨ ਦੀ ਬੇਅਦਬੀ ਕੀਤੀ। ਪੁਲਿਸ ਦੇ ਨਾਲ ਰਲ ਕੇ ਉਹਨਾਂ ਨੇ ਤੇ ਸਾਡੇ ਤੇ ਵੀ ਪਰਚਾ ਚਾਰ ਸੌ ਛੱਤੀ ਦਾ ਕਰਾਇਆ, ਜਿਹੜਾ ਕਿ ਉਹ ਝੂਠਾ ਸਾਬਤ ਹੋਇਆ। ਉਹ ਮਾਨਯੋਗ ਹਾਈ ਕੋਰਟ ਨੇ ਚੰਡੀਗੜ੍ਹ ਤੋਂ S S P through S P Ajay Gandhi ਉਹ ਇੱਥੇ ਮੌਕਾ ਦੇਖਣ ਆਏ। ਮੌਕੇ ਤੇ ਦੇਖ ਕੇ ਤੇ ਉਹਨਾਂ ਨੇ ਫਿਰ ਸਾਡਾ ਜਿਹੜਾ ਪਰਚਾ ਉਹ ਕੈਂਸਲ ਕੀਤਾ। ਦੂਜਾ ਜਿਹੜਾ ਬਿੰਦਰ ਦੇ ਖਿਲਾਫ ਪਰਚਾ, ਉਹਦਾ ਚਲਾਨ ਅਦਾਲਤ ਦੇ ਵਿੱਚ ਪੇਸ਼ ਆ। ਉਹ ਸਾਨੂੰ ਝੂਠੀਆਂ ਦਰਖਾਸ਼ਾਂ ਦੇ ਦੇ ਕੇ, ਝੂਠੇ ਪਰਚੇ ਕਰਾ ਕਰਾ ਕੇ ਸਰਕਾਰ ਨੂੰ ਔਰ ਮਹਿਕਮੇ ਨੂੰ ਗੁੰਮਰਾਹ ਕਰਦੀ ਆ। ਆ ਹੁਣ ਪੰਜ ਸੱਤ ਦਿਨ ਹੋਏ ਆ, ਮੇਰਾ ਖਿਆਲ ਆ ਵੀ ਚਾਰ ਸੱਤ ਪੱਚੀ ਨੂੰ ਇਹ ਥਾਣੇ ਦੇ ਵਿੱਚ ਪੂਰੀ ਪਿੰਡ ਦੀ ਪੰਚਾਇਤ ਦੇ ਸਾਹਮਣੇ ਲਿਖਤ ਹੋਈ ਰਾਜੀਨਾਮਾ ਹੋਇਆ ਵੀ ਜੇ ਉਸ ਜਗ੍ਹਾ ਦੇ ਵਿੱਚ ਜਾਊਗੀ ਤੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਇਹ ਪੁਲਿਸ ਨੇ ਸਾਨੂੰ ਵਿਸ਼ਵਾਸ ਦਿਵਾਇਆ। ਉਹਨੇ ਚਾਰ ਦਿਨ ਨਹੀਂ ਲੰਘਣ ਦਿੱਤੇ। ਸਾਡੇ ਬੰਦੇ ਇੱਥੇ ਲੇਬਰ ਦੇ, ਮੈਂ ਉਹਨਾਂ ਨੂੰ ਰਾਖੀ ਵਾਸਤੇ ਸਲਾ ਕੇ ਗਿਆ, ਉਹਨਾਂ ਨੇ ਰਾਤ ਨੂੰ ਬੰਦੇ ਸੱਦ ਕੇ ਤੇ ਇਹਨਾਂ ਦੇ ਸੱਟਾਂ ਲਵਾਈਆਂ। ਤੜਕੇ ਪੰਜ ਵਜੇ ਉਹਨਾਂ ਨੇ ਨਾਲ ਬਿੰਦਰ ਆਈ, ਬਿੰਦਰ ਦਾ ਮੁੰਡਾ ਹੈਗਾ ਗਗਨਦੀਪ ਉਰਫ ਗੱਗੀ। ਆਹ ਬੰਦਾ ਮੇਰਾ ਜਿਹੜਾ ਇੱਥੇ ਮੇਨ, ਇਹਦੇ ਕੋਲ ਚਾਬੀ ਆ ਗੇਟ ਦੀ। ਇਹਦੀ ਆ ਲੱਤ ਦੇਖੋ, ਇਹਦੀ ਲੱਤ ਦੋ ਦਿਨ ਹਸਪਤਾਲ ਰੱਖਿਆ ਉੱਥੇ, ਇਹਦਾ ਇਲਾਜ ਕਰਾ ਕੇ ਤੇ ਹੁਣ ਲਿਆਂਦਾ। ਇਹਦਾ ਇਲਾਜ ਹੁਣ ਮਹਿੰਗੇ ਪੈਸਿਆਂ ਨਾਲ ਹੋਣਾ, ਹਸਪਤਾਲੋਂ ਨਹੀਂ ਹੋਣਾ, ਕਿ ਪ੍ਰਾਈਵੇਟ ਹਸਪਤਾਲ ਤੋਂ ਇਹਦਾ ਇਲਾਜ ਕਰਾਵਾਂਗੇ। ਤੇ ਉਹ ਇਸੇ ਪਰਚੇ ਤੋਂ ਬਚਣ ਦੀ ਮਾਰੀ ਆਪਣੇ ਕੱਪੜੇ, ਆ ਜਿੰਨੀ ਸੰਗਤ ਖੜੀ ਆ ਪਿੱਛੇ, ਕੱਲੇ ਕੱਲੇ ਦਾ ਬਿਆਨ ਲੈ ਲਓ, ਉਹ ਗਲੀ ਦੇ ਵਿੱਚ ਜਾ ਕੇ ਉਹਨੇ ਆਪਣੇ ਕੱਪੜੇ ਆਪ ਪਾੜ ਕੇ ਜਾ ਕੇ ਉੱਥੇ ਕੋਈ ਦੋ ਤਿੰਨ ਵਜੇ ਚਾਰ ਵਜੇ ਦਾਖਲ ਹੋਈ ਆ। ਤੇ ਕੋਈ ਬਗੈਰ ਮਹਿਕਮੇ ਤੋਂ ਜਿਹੜਾ ਪੱਤਰਕਾਰ ਆ, ਜਿਹੜਾ ਕੋਈ ਤੁਰਿਆ ਫਿਰਦਾ, ਉਹ ਫੜ ਕੇ ਉਹਨੇ ਵੀਡੀਓ ਬਣਾ ਕੇ ਲਵਾਤੀ ਆ ਫੋਨਾਂ ਦੇ ਵਿੱਚ। ਉਹਦੀ ਵੀ ਪੱਤਰਕਾਰ ਦੀ ਵੀ ਗਲਤੀ ਆ, ਉਹਨੂੰ ਪਹਿਲਾਂ ਦੋਨਾਂ ਪਾਰਟੀਆਂ ਤੋਂ ਪ੍ਰੂਫ ਜਾਂ ਕੋਈ ਪੁੱਛਣਾ ਚਾਹੀਦਾ ਸੀ। ਸਾਡਾ ਕੋਈ ਵੀ ਪ੍ਰੂਫ ਝੂਠਾ ਹੋਵੇ, ਜਿੰਨੇ ਤੁਹਾਨੂੰ ਪ੍ਰੂਫ ਦਿੱਤੇ ਆ, ਸਾਡੇ ਫੋਨ ਨੰਬਰ ਉੱਤੇ ਲਿਖੇ ਆ, ਸਾਨੂੰ ਪੂਰੀ ਜਥੇਬੰਦੀ ਨੂੰ ਸੱਦ ਕੇ ਉੱਥੇ ਵੇਲੇ ਸਾਡੇ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ। ਚਾਰ ਦਿਨ ਹੋਏ ਆ, ਉਦੋਂ ਸਾਨੂੰ ਸੱਤਾਂ ਜਾਣਿਆਂ ਨੂੰ ਸੰਮਣ ਘਲਾਤੇ। ਡੀਐਸਪੀ ਆ ਹਜ਼ਾਰੇ, Bhogpur ਥਾਣੇ ਦਾ ਡੀਐਸਪੀ ਹਜ਼ਾਰੇ ਦਫ਼ਤਰ ਉਹਨਾਂ ਦਾ। ਅਸੀਂ ਉੱਥੇ ਗਏ, ਕਾਗਜ਼ ਕੋਈ ਵੀ ਨਹੀਂ ਉਹਨਾਂ ਕੋਲ। ਸਾਡੀ ਸਾਰੀ ਦਿਹਾੜੀ ਖੱਜਲ ਕਰਕੇ ਤਕਾਲਾ ਨੂੰ ਫੇਰ ਆ ਗਿਆ, ਕਹਿੰਦੇ ਜਾਓ ਜੀ ਆਪਣਾ ਕੰਮ ਕਰੋ। ਉਹ ਲੇਡੀ ਦੇ ਕੋਲ ਕੁਛ ਨਹੀਂਗਾ, ਉਹ ਗੁੰਮਰਾਹ ਕਰਦੀ ਕੋਰਟ ਨੂੰ ਵੀ, ਪੁਲਿਸ ਨੂੰ ਵੀ, ਤੇ ਸਾਨੂੰ ਖੱਜਲ ਖਰਾਬ ਕਰਦੀ ਆ। ਸਾਡੀ ਤੇ ਇੱਕ ਬੇਨਤੀ ਆ ਪ੍ਰਸ਼ਾਸਨ ਦੇ ਮੂਹਰੇ, ਪ੍ਰਸ਼ਾਸਨ ਦਾ ਕੰਮ ਬਹੁਤ ਢਿੱਲਾ ਆ। ਜਦੋਂ ਕੋਈ ਕਿਸੇ ਦੀ ਜਗ੍ਹਾ ਦੇ ਵਿੱਚ ਜਾ ਕੇ ਕੋਈ ਹਰਕਤ ਕਰਦਾ, ਉੱਤੇ ਕਾਰਵਾਈ ਕਰਨੀ ਬਣਦੀ ਆ।
ਅੱਜ ਤੋਂ ਦੋ ਮਹੀਨੇ ਪਹਿਲਾਂ ਵੀ ਮੈਂ ਨੰਬਰੀ ਦਰਖਾਸਤ ਦਿੱਤੀ ਆ ਕ- ਥਾਣੇ ਭੋਗਪੁਰ ਦੇ ਵਿੱਚ ਜਾ ਕੇ, ਮੇਰੇ ਕਮਰੇ ਦਾ ਜਿੰਦਾ ਤੋੜ ਕੇ ਦੋ ਗਾਡਰ ਚੱਕ ਕੇ ਲੈ ਗਈ ਉਹ, ਤੇ ਅੱਜ ਤਾਈਂ ਉਹਦਾ ਕੁਝ ਨਹੀਂ ਪਤਾ। ਤੇ ਆ ਤੀਜਾ ਚੌਥਾ ਹੱਲਾ ਉਹਨੇ ਫੇਰ ਕਰਤਾ। ਉਹ ਨਸ਼ੇ ਦਾ ਕਾਰੋਬਾਰ ਕਰਦੀ ਆ। ਉਹਨੇ ਪਹਿਲਾਂ ਆਪਣਾ ਜਿਹੜਾ ਪਹਿਲਾ ਘਰ ਵਾਲਾ ਸੀ ਉਹ ਮਾਰਿਆ, ਉਹਦਾ ਵੀ ਪਰਚਾ ਭੋਗਪੁਰ ਥਾਣੇ 'ਚ ਦਰਜ ਹੋਇਆ ਤੇ ਕਿਸੇ ਨੇ ਗਵਾਹੀ ਨਹੀਂ ਦਿੱਤੀ ਡਰਦਿਆਂ ਨੇ। ਉਹ ਇਸ ਕਰਕੇ ਉਹ ਉਹਦੇ ਨਾਲ ਜਿਹੜੇ ਗੁੰਡਾ ਅਨਸਰ ਆ, ਪੁਲਿਸ ਨੂੰ ਇਸ ਕਰਕੇ ਅਸੀਂ ਮਿਹਰਬਾਨੀ ਕਰਕੇ ਬੇਨਤੀ ਕਰਦੇ ਆ ਕਿ ਮੈਨੂੰ ਹੱਥ ਪਾ ਲਓ, ਜੇ ਸਾਡਾ ਪੈ ਗਿਆ ਤੇ ਫਿਰ ਤੁਸੀਂ ਕਹਿਣਾ ਵੀ ਨਿਹੰਗ ਸਿੰਘ ਜਿਹੜਾ ਇਹ ਵਾਧਾ ਕਰਦੇ ਆ। ਸਾਡੀ ਤੇ ਇਹੀ ਬੇਨਤੀ ਆ ਵੀ ਸਾਡੇ ਕੋਲੋਂ ਕੁਛ ਨਾ ਕਰਵਾਓ। ਜੇ ਅਸੀਂ ਗਲਤ ਆ ਤੇ ਸਾਨੂੰ ਕਾਨੂੰਨ ਦੇ ਹਵਾਲੇ ਕਰੋ, ਜੇ ਉਹ ਗਲਤ ਆ ਤਾਂ ਉਹਨੂੰ ਕਾਨੂੰਨ ਦੇ ਹਵਾਲੇ ਕਰੋ। ਇਹੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਹਾੜੀਦਾਰ ਬੰਦੇ ਉਹੀ ਕਮਾਉਣਾ ਤੇ ਉਹੀ ਖਾਣਾ। ਅਸੀਂ ਕਿਤੇ ਵੀ ਕੰਮ ਕਰਕੇ ਖਾ ਸਕਦੇ, ਪਰ ਅਸੀਂ ਨਹੀਂ, ਅਸੀਂ ਬਾਬਾ ਜੀ ਦੇ ਇੱਥੇ ਕੰਮ ਤੇ ਚਲੋ ਲੱਗੇ ਸੀ, ਦਿਹਾੜੀਦਾਰ ਬੰਦੇ ਆ ਤਾਂ। ਪਰ ਇਹ ਗੱਲ ਆ, ਇਹਨੇ ਜਾਣ ਬੁੱਝ ਕੇ ਹਮਲਾ ਕਰਾਇਆ ਆ। ਇਹਨੂੰ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਮੇਰਾ ਥਾਂ ਹੈ ਨਹੀਂਗਾ, ਵੀ ਉਹ ਬਾਬਾ ਜੀ ਦਾ ਥਾਂ ਆ, ਇਹ ਜਾਣ ਬੁੱਝ ਕੇ ਇੱਥੇ ਆਪਣਾ ਕਬਜ਼ਾ ਕਰਦੀ ਪਈ ਆ।
ਜੀ।
ਪਰ ਜੋ ਸੱਚਾਈ ਉਹ ਸੱਚਾਈ ਆ। ਸਾਰੇ ਇੱਕ ਦਿਨ ਕਹਿੰਦੇ ਝੂਠ ਸੌ ਦਿਨ ਦਾ, ਸੱਚ ਇੱਕ ਦਿਨ ਦਾ ਆਈ ਜਾਂਦਾ ਸਾਰਿਆਂ ਦੇ ਮੂਹਰੇ।
ਤੁਹਾਡੇ ਕਹਿਣ ਦਾ ਮਤਲਬ ਹੈਗਾ ਕਿ ਜਿਹੜੀ ਉਹ ਇਕੱਲੀ ਜਨਾਨੀ ਬਿੰਦਰ ਹੈਗੀ ਆ, ਉਹ ਇਕੱਲੀ ਇੱਕ ਪਾਸੇ ਹੈਗੀ ਤੇ ਪੂਰਾ ਪਿੰਡ ਜਿਹੜਾ ਉਹ ਇੱਕ ਪਾਸੇ ਹੈਗਾ।
ਪਿੰਡ ਇੱਕ ਪਾਸੇ, ਹਾਂਜੀ ਹਾਂਜੀ, ਬਾਕੀ ਸਾਰੇ ਨਾਲ ਆ ਤੇ ਬਸ ਇਹ ਬਿੰਦਰ ਆ ਨਾ ਆਪਣੀ ਪੂਰੀ ਦਹਿਸ਼ਤ ਪੂਰੀ ਤਰ੍ਹਾਂ ਫੈਲਾਈ ਹੋਈ ਇਸ ਪਿੰਡ ਦੇ ਵਿੱਚ ਆਣ ਕੇ ਇਹਨੇ।
ਜੀ।
ਇਹ ਨਾ ਕਿਸੇ ਨੂੰ ਕਰਕੇ ਖਾਣ ਦਿੰਦੀ ਆ, ਨਾ ਆਪ ਕਰਦੀ ਆ। ਕਹਿੰਦੀ ਮੂਹਰੇ ਮੈਂ ਰੰਡੀ ਜਨਾਨੀ, ਮੈਂ ਰੰਡੀ ਜਨਾਨੀ। ਰੰਡੀ ਇਹ ਕਾਹਦੀ ਆ?
ਹੁਣ ਤੁਹਾਡੀ ਮੰਗ ਕੀ ਹੈ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਬਸ ਸਾਨੂੰ ਇਨਸਾਫ ਮਿਲਣਾ ਚਾਹੀਦਾ, ਵੀ ਅਸੀਂ ਦਿਹਾੜੀਦਾਰ ਬੰਦੇ ਆ, ਆਪਾਂ ਕਮਾ ਕੇ ਖਾਂਦੇ ਆ, ਅਸੀਂ ਤਾਂ ਕੰਮ ਕਿਤੇ ਵੀ ਕਰ ਸਕਦੇ ਆ। ਇਹ ਉਲਟਾ ਬੰਦੇ ਪਵਾ ਕੇ ਸਾਡੇ ਘਰ ਵਾਲਿਆਂ ਨੂੰ ਕੁਝ ਵੀ ਕਰਾ ਸਕਦੀ ਆ ਕੱਲ੍ਹ ਨੂੰ।
ਸਾਨੂੰ ਇਹ ਤੋਂ ਖਤਰਾ ਆ, ਸਿੱਧੀ ਜਿਹੜੀ ਗੱਲ ਆ, ਕਿਉਂਕਿ ਇਹ ਬੰਦਿਆਂ ਨੂੰ ਅੱਜ ਇੱਥੇ ਪਵਾ ਸਕਦੀ ਆ, ਕੱਲ ਨੂੰ ਹੋਰ ਕਿਤੇ ਕੰਮ ਤੇ ਜਾ ਕੇ ਹਨੇਰੇ ਸਨੇਰੇ ਵੀ ਪਵਾ ਸਕਦੀ ਆ।
ਹਾਂਜੀ ਸਕਦੀ, ਹਾਂਜੀ ਹਾਂਜੀ
ਸਾਨੂੰ ਇਹ ਤੋਂ ਖਤਰਾ ਆ।
ਜੀ।
ਸਾਡੇ ਹੁਣ ਇਹੋ ਸਾਰਿਆਂ ਸਾਡੇ ਸਾਡੇ ਘਰ ਵੀ ਹੋਣ ਨਾ, ਸਾਡੇ ਇਹਨਾਂ ਦਾ ਨਾਂ ਜ਼ਰੂਰ ਲਿਖਾਉਣਾ, ਸਾਡੇ ਮੁੰਡਿਆਂ ਦਾ ਨਾਂ ਦੋਵਾਂ ਦਾ ਲਿਖਾਉਣਾ ਇਹਨੇ। ਪਹਿਲਾਂ ਤਾਂ ਸ਼ੁਰੂ ਤੋਂ ਹੀ ਸਾਡੇ ਨਾਲ ਇਹਦਾ ਬੈਰ ਆ, ਸ਼ੁਰੂ ਤੋਂ ਹੀ ਸਾਡੇ ਨਾਂ ਲਿਖਾਉਂਦੀ ਰਹੀ ਮੁੰਡਿਆਂ ਤੇ ਉਹਦੇ ਉਹਨਾਂ ਦੇ ਡੈਡੀ ਦਾ ਨਾਂ ਲਿਖਾਉਂਦਾ ਰਹੇ।
ਨਾਲੇ ਇਹ ਚਰਚ 'ਚ ਜਾਂਦੀ ਹੈ, ਜਲ ਪਾਣੀ ਕਾਹਦੇ ਛਿੜਕਦੀ ਇੱਧਰ ਆ ਕੇ? ਕਦੀ ਕੱਚੀਆਂ ਲੱਸੀਆਂ ਛਿੜਕਦੀ ਆ, ਕਦੀ ਜਲ ਛਿੜਕਦੀ ਆ।
ਹੁਣ ਫੇਰ ਸਾਡੇ ਇਹਨਾਂ ਦਾ ਨਾਂ ਇਹਨੇ ਲਿਖਾਇਆ, ਨਾਲ ਇਹਨਾਂ ਸਾਡੇ ਨਿਕਲ ਸਾਡੇ ਘਰ ਕੰਮ
ਇਹ ਚਰਚ ਜਾਂਦੀ, ਚਰਚ ਵਾਲੇ ਇਸ ਚੀਜ਼ ਨੂੰ ਮੰਨਦੇ ਨਹੀਂ ਹੈਗੇ।
ਇੱਥੇ ਇਸ ਜਗ੍ਹਾ ਤੇ ਆ ਕੇ ਛਿੜਕਦੇ ਹੈਗੇ?
ਚੱਲ।
ਹਾਂਜੀ ਹਾਂਜੀ।
ਹਾਂਜੀ, ਅੱਜ ਇਹ ਡੋਲੂ ਵੀ ਪਿਆ ਸਬੂਤ ਇਹਦਾ।
ਜੀ।
ਜਿੱਦਣ ਹਾਂਜੀ ਆਈ ਆ, ਇਹਨੇ ਉੱਥੇ ਜਲ ਛਿੜਕਾਇਆ, ਕੱਚੀ ਲੱਸੀ। ਚਰਚ ਵਾਲੇ ਤਾਂ ਇਸ ਚੀਜ਼ ਨੂੰ ਮੰਨਦੇ ਨਹੀਂਗੇ, ਇਹ ਖੁਦ ਨਹੀਂ ਮੰਨਦੀ।
ਨਹੀਂ ਮੰਨਦੇ ਜੀ। ਜੀ।
ਇਹ ਫਿਰ ਕਿਹੜੇ ਇੱਥੇ ਜਲ ਛਿੜਕਾਉਂਦੀ ਆਣ ਆਣ ਕੇ? ਇਹ ਫਿਰ ਬੰਦਿਆਂ ਤੇ ਜਾਂ ਥਾਂ ਤੇ, ਬਾਬਾ ਜੀ ਦੇ ਕ- ਥਾਂ ਤੇ ਕਬਜ਼ਾ ਕਰਨਾ ਚਾਹੁੰਦੀ ਆ, ਵੀ ਮਤਲਬ ਕਿ ਮੈਂ ਇਹ ਧਮਕਾਉਂਦੀ ਆ ਸਾਰਿਆਂ ਨੂੰ ਵੀ ਇਹ ਸਾਰੇ ਹਟ ਜਾਣ ਤੇ ਬਾ ਬਸ ਮੈਂ ਆਵਾਂ ਜਾਵਾਂ।
ਜੀ।
ਵੀ ਬਾਬਾ ਜੀ ਕਿਹੜਾ ਆਉਂਦੇ ਆ ਜਾਂ ਦੇਖਦੇ ਆ ਚਾਖਦੇ? ਬਾਬਾ ਜੀ ਨੇ ਆਪਣੇ ਬੱਚੇ ਇੱਥੇ ਰਾਖੀ ਵਾਸਤੇ ਰੱਖੇ ਆ ਤੇ ਉਹਨਾਂ ਨੇ ਤਾਂ ਰਹਿਣਾ ਹੀ ਆ, ਤੇ ਉਹਨਾਂ ਨੂੰ ਪਰੇਸ਼ਾਨ ਕਰਦੀ ਆ।
ਜੀ।
ਉਹ ਹੈ ਨਾ ਗਲੀ 'ਚ ਵੀ ਭਾਜੀ ਸਾਨੂੰ ਬਹੁਤ ਪਰੇਸ਼ਾਨ ਕਰਦੀ ਆ। ਅਸੀਂ ਜਿੱਦਣ ਮਤਲਬ ਕਿ ਮੇਰੇ ਹਸਬੰਡ ਲੱਗੇ ਸੀਗੇ ਇੱਥੇ ਕੰਮ ਤੇ, ਉਹਨੇ ਭਾਜੀ ਮੈਨੂੰ ਸੁੱਤੀ ਪਈ ਨੂੰ ਪਹਿਲਾਂ ਫੋਨ ਕੀਤਾ।
ਜੀ।
ਹਾਂਜੀ, ਫੋਨ ਕੀਤਾ ਤੇ ਮੈਨੂੰ ਕਹਿੰਦੀ ਬੁੱਧੂ ਕਿੱਥੇ ਆ? ਮੈਂ ਕਿਹਾ ਆਂਟੀ ਪਤਾ ਨਹੀਂ, ਮੈਂ ਤਾਂ ਸੁੱਤੀ ਪਈ ਆ। ਤੇ ਕਹਿੰਦੀ ਵੀ ਸਾਡੇ ਉਧਰ ਥਾਂ 'ਚ ਕਹਿੰਦੀ ਕੰਮ ਤੇ ਲੱਗਾ। ਮੈਂ ਕਿਹਾ ਉਧਰ ਕਿੱਧਰ ਤੁਹਾਡਾ ਥਾਂ?
ਤੇ ਕਹਿੰਦੀ ਜਿਹੜਾ ਮੇਰਾ ਆ ਉਧਰ ਥਾਂ, ਤੇ ਮੈਂ ਕਿਹਾ ਉਹ ਤੇ ਬਾਬਾ ਜੀ ਦਾ ਆ ਥਾਂ, ਤੇ ਤੁਸੀਂ ਕਿੱਦਾਂ ਕਹਿੰਦੇ ਆਪਣਾ ਆ? ਤੇ ਕਹਿੰਦੀ ਵੀ ਜਿਹੜਾ ਹੁਣ ਉੱਥੇ ਲੱਗਾ ਆ, ਕੋਈ ਵੀ ਹੋਵੇ ਸਾਡੇ ਵਿਹੜੇ ਦਾ, ਮਹੱਲੇ ਦਾ, ਕਹਿੰਦੀ ਮੈਂ ਪਰਚੇ ਦੇਣੇ ਸਾਰਿਆਂ ਤੇ। ਇਹਨੇ ਕਹਿ ਕੇ ਹਾਂਜੀ ਸਾਨੂੰ ਪਰਚੇ ਦਿੱਤੇ।
ਜੀ।
ਫਿਰ ਜਦੋਂ ਘਰੇ ਵੜਦੀ ਆ ਤੇ ਉੱਚੀ ਉੱਚੀ ਤਾੜੀਆਂ ਮਾਰਦੀ ਆ ਆਪਣੇ ਘਰੇ, ਸਾਡੇ ਬੂਹੇ ਦੇ ਨਾਲ ਬੂਹਾ ਆ ਇਹਦਾ।
ਜੀ।
ਤੇ ਯਿਸੂ ਮਸੀਹ ਨੂੰ ਮੰਨਦੀ, ਇਹ ਚਰਚ ਜਾਂਦੀ ਆ ਤੇ ਚਰਚ ਜਾਂਦੀ, ਇਹਦਾ ਮਤਲਬ ਇਹ ਥੋੜੀ ਕਿ ਸਾਨੂੰ ਗਲਤ ਕਵੇ।
ਜੀ।
ਤੇ ਜਦੋਂ ਵੀ ਮੀਂਹ ਹਨੇਰੀ ਆਉਂਦੀ, ਮਾੜੀ ਜਿਹੀ ਹਵਾ ਵੀ ਚੱਲਦੀ, ਯਿਸੂ ਮਸੀਹ ਜੀ ਆ ਜਾਓ, ਸਾਰਾ ਕੁਛ ਰੋੜ ਕੇ ਲੈ ਜਾਓ, ਇਹਨਾਂ ਦਾ ਤਬਾਹ ਕਰ ਦਿਓ, ਤੇ ਅਸੀਂ ਕੁਛ ਨਹੀਂ ਬੋਲੀਦਾ ਹੈਗਾ। ਤੇ ਫਿਰ ਇਹ ਅੱਕ ਕੇ ਪਰੇਸ਼ਾਨ ਹੋ ਕੇ ਫਿਰ ਇੱਕ ਦਿਨ ਇੱਥੇ ਆਈ। ਇਹ ਮਤਲਬ ਕਿ ਡੇਲੀ ਹੁੰਦੀ ਆ, ਡੇਲੀ ਸਵੇਰ ਨੂੰ ਆਉਂਦੀ ਆ।
ਜੀ।
ਤੇ ਜਿੱਦਣ ਮਤਲਬ ਕਿ ਸਾਡੇ ਉੱਧਰ ਮੇਰਾ ਭਰਾ ਹੀ ਲੱਗਦਾ ਆ, ਉਹਦੇ ਹਾਂਜੀ ਇਹਨੇ ਸੱਟਾਂ ਲਵਾਈਆਂ। ਪੰਜ ਬੰਦੇ ਸੀਗੇ ਇਹਦੇ ਨਾਲ, ਛੇਵਾਂ ਇਹਦਾ ਮੁੰਡਾ ਸੀ, ਸੱਤਵੀਂ ਇਹ ਆਪ ਸੀ।
ਜੀ।
ਤੇ ਜਦੋਂ ਸਾਨੂੰ ਰੋਲਾ ਰੱਪਾ ਸੁਣਿਆ, ਅਸੀਂ ਦੌੜੇ ਆਏ, ਦੇਖਿਆ ਕਿ ਵੀ ਇੱਥੇ ਬੰਦੇ ਸੀਗੇ, ਉਹ ਉਹਨਾਂ ਨੇ ਮੂੰਹ ਬੰਨੇ ਹੋਏ ਸੀ, ਉਹ ਭੱਜ ਗਏ ਏਦਾਂ ਕੰਧਾਂ ਕੁੰਧਾਂ ਟੱਪ ਕੇ ਕਿੱਧਰ ਦੀ ਗਏ ਸਾਨੂੰ ਨਹੀਂ ਕੁਛ ਵੀ ਪਤਾ ਹੈਗਾ।
ਜੀ। ਜੀ।
ਇਹ ਭਾਜੀ ਸਾਨੂੰ ਦੇਖ ਕੇ ਉਧਰ ਨੂੰ ਵੜ ਗਈ ਗਲੀ ਵੱਲ ਨੂੰ, ਇਹਨੇ ਉਧਰ ਜਾ ਕੇ ਕੱਪੜੇ ਪਾੜੇ ਸਾਡੇ ਸਾਹਮਣੇ ਵਾਲੇ। ਸਾਡੀਆਂ ਕੁੜੀਆਂ ਨਿੱਕੀ ਨਿੱਕੀਆਂ ਸਾਡੀਆਂ ਕੁੜੀਆਂ, ਉਹਨਾਂ ਨੂੰ ਕੁੜੀਆਂ ਨੂੰ ਗਾਲਾਂ ਕੱਢਦੀ ਇਹੋ। ਤੇ ਫੇਰ ਅਸੀਂ ਜ਼ਰੂਰ ਉਹਨੂੰ ਫੜਿਆ ਆ, ਨਾ ਉਹਦਾ ਕੋਈ ਝੱਗਾ ਪਾੜਿਆ ਨਾ ਉਹ ਅਸੀਂ ਇਹਦਾ, ਜੇ ਇਹਦਾ ਝੱਗਾ ਪਾੜਿਆ ਤੇ ਸੱਟਾਂ ਲੱਗਦੀ ਆ, ਇਹ ਸਵੇਰੇ ਵੀ ਜਾ ਕੇ ਦਾਖਲ ਹੋ ਸਕਦੀ ਸੀ।
ਜੀ।
ਇਹ ਸ਼ਾਮ ਨੂੰ ਹੀ ਕਿਉਂ ਹੋਈ? ਕਿਉਂਕਿ ਜ਼ਿਆਦਾ ਇਹਦੇ ਕੋਲ ਕੁਝ ਹੈ ਹੀ ਨਹੀਂ ਸੀ, ਕੁਝ ਹੋਇਆ ਨਹੀਂ ਇਹਦੇ ਸਰੀਰ ਤੇ, ਹੋਰ ਨਹੀਂ ਕੁਛ, ਝਰੀਟ ਨਹੀਂ ਲੱਗੀ, ਕੱਪੜੇ ਇਕੱਲੇ ਫਟਣੇ ਸੀ ਤੇ ਗਲਿਆ ਜਿਹਾ ਤਾਂ ਪਹਿਲਾਂ ਹੀ ਸੂਟ ਪਾਇਆ ਸੀਗਾ।
ਜੀ।
ਏਦਾਂ ਦੀ ਜਨਾਨੀ, ਇੰਨੀ ਚਾਲਬਾਜ਼ ਜਨਾਨੀ ਆ, ਵਿਹੜੇ ਮਹੱਲੇ 'ਚ ਇਹ ਕਿਸੇ ਦੇ ਨਾਲ ਖੜੀ ਨਹੀਂ ਹੁੰਦੀ ਹੈਗੀ। ਅਸੀਂ ਵਿਹੜੇ ਮਹੱਲੇ 'ਚ ਇੱਕ ਦੂਜੇ ਤੋਂ ਪੈਸਾ ਧੇਲਾ ਫੜਦੇ, ਇਹ ਤੋਂ ਕਦੀ ਮੰਗ ਲਈਏ, ਇਹ ਤਾਂ ਦਸ ਰੁਪਈਏ ਨਹੀਂ ਕੱਢਦੀ, ਤਾਂ ਵਿਆਜ ਤੇ ਜਿੰਨੇ ਮਰਜ਼ੀ ਫੜ ਲਓ ਇਹ ਤੋਂ।
ਜੀ, ਤੁਹਾਡੇ ਕਹਿਣ ਦਾ ਮਤਲਬ ਮਤਲਬ ਹੈਗਾ ਕਿ ਜਿਹੜੇ ਇਹਨੇ ਕੱਪੜੇ ਪਾੜੇ ਹੈਗੇ ਆ, ਉਹ ਇਹਨੇ ਆਪ ਪਾੜੇ ਹੈਗੇ।
ਹਾਂਜੀ, ਇਹ ਆਪ ਹੀ ਹਾਂਜੀ ਪਾੜੇ ਆ, ਸਾਡੇ ਸਾਹਮਣੇ ਪਾੜੇ ਆ। ਅਸੀਂ ਆਪਣੇ ਇੱਕ ਸਾਡੇ ਸਾਹਮਣੇ ਸਹੁੰ ਚੱਕ ਲਵੇ, ਆਪਣੇ ਮੁੰਡੇ ਦੀ ਚੱਕ ਲਵੇ, ਅਸੀਂ ਵੀ ਆਪਣੇ ਬੱਚੇ ਦੀ ਸਹੁੰ ਚੱਕ ਲਾਂਗੇ ਕਿ ਹਾਂ ਇਹਨੇ ਆਪ ਪਾੜੇ ਆ।
ਜੀ।
ਇਹ ਸਿਰੇ ਦੀ ਝੂਠੀ ਜਨਾਨੀ ਆ।
Bhogpur ਤੋਂ ਗੁਰਪ੍ਰੀਤ ਸਿੰਘ ਭੋਗਲ ਦੀ ਖਾਸ ਰਿਪੋਰਟ।